ਗੁਰ ਗੁਰ ਨਾਨਕ ਪਤਤ ਉਧਾਰਨ ਹੈ। ਗੁਲੇ ਹੋਲੀ ਬਾਬਾ ਕੇ ਦਹਿਰ ਬੂ ਕਰਦ। ਲਬੇ ਚੂੰ ਗੁੰਚਾਰਾ ਫਰਖੁੰਦ ਖੂੰ ਕਰਦ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਖਾਲਸਾ ਪੰਥ ਦੇ ਮਹਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਆਪ ਸਰਬੱਤ ਸੰਗਤਾਂ ਹੋਲੇ ਮਹੱਲੇ ਦੇ ਪਾਵਨ ਤਿਉਹਾਰ ਦੇ ਉੱਪਰ ਹਾਜ਼ਰੀਨ ਹੋ। ਆਓ ਇਸ ਅਗੰਮੀ ਤਿਉਹਾਰ ਦੀ ਜੋ ਹਿਸਟਰੀ ਹੈ, ਜੋ guru gobind singh ਪਾਤਸ਼ਾਹ ਨੇ ਸ਼ੁਰੂ ਕੀਤਾ ਹੈ, ਗੁਰਬਾਣੀ ਦੀ ਰੌਸ਼ਨੀ ਵਿੱਚ ਉਹਦੇ ਨਾਲ ਜੁੜ ਕੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਗੁਰ ਗੋਬਿੰਦ ਗੁਰੂ ਗੋਪਾਲ ਆਪਣੇ ਦਾਸ ਕੋ ਰਾਖਨਹਾਰ, ਸਾਸ ਸਾਸ ਜਨ ਸਦਾ ਸਲਾਹੇ, ਪਾਰ ਬ੍ਰਹਮ ਗੁਰ ਬੇਪਰਵਾਹੇ। ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਈਂ 10 ਰੂਪ ਧਾਰਨੇ ਕੀਤੇ। ਕੀ ਸਰਨ ਨਿੰਦਕ ਮਾਰ ਪਾਏ ਸਭ ਧਰਨ। ਉਹ ਨਜ਼ਾਤ ਹਾਸਲ ਕਰਦਾ ਹੈ ਤੇ ਜਿਹੜਾ ਗੁਰੂ ਅੱਗੇ ਅੜਦਾ ਹੈ ਉਹ ਝੜ ਜਾਂਦਾ ਹੈ। ਤੋ ਕਲਯੁਗ ਦੇ ਅਵਤਾਰ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਨੂੰ ਪੁੱਛੋ ਦੁਨੀਆ ਤੇ ਆਉਣ ਦਾ ਉਹਨਾਂ ਦਾ ਕਾਰਨ ਕੀ ਹੈ। ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਮਹਾਰਾਜ ਦਾ ਫਰਮਾਨ ਹੈ, ਜਿਵੇਂ ਜਿਵੇਂ ਦੁਨੀਆ ਦੇ ਉੱਤੇ ਪਾਪ ਵਧਦਾ ਹੈ, ਤਿਵੇਂ ਤਿਵੇਂ ਮਹਾਪੁਰਸ਼ਾਂ ਦਾ, ਅਵਤਾਰਾਂ ਦਾ ਇਸ ਰੂਹੇ ਜ਼ਮੀਨ ਦੇ ਉੱਤੇ ਆਗਾਜ਼ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪੁੱਛੋ, ਤੁਹਾਡਾ ਇਸ ਰੂਹੇ ਜ਼ਮੀਨ ਤੇ ਆਉਣ ਦਾ ਕਾਰਨ ਕੀ ਹੈ? ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਫੁਰਮਾਨ ਕਰਦੇ ਨੇ, ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਕਹਿੰਦੇ ਮੈਂ ਇਸ ਰੂਹੇ ਜ਼ਮੀਨ ਦੇ ਉੱਤੇ ਧਰਮ ਨੂੰ ਪ੍ਰਫੁੱਲਤ ਕਰਨ ਪਹੁੰਚਿਆ ਹਾਂ, ਪਾਪੀਆਂ ਦਾ ਨਾਸ਼ ਕਰਨ, ਸਾਧੂਆਂ ਸਤਪੁਰਸ਼ਾਂ ਦੀ ਰੱਖਿਆ ਕਰਨ ਦੇ ਲਈ। ਭਾਈ ਸਾਹਿਬ ਭਾਈ ਨੰਦ ਲਾਲ ਨੂੰ ਪੁੱਛੋ, ਫਾਰਸੀ ਦੀ ਗਜ਼ਲ ਹੈ, ਸਲਤਨਤੇ ਦੁਹਮਸ਼ ਦਸਤ ਪੇਚੇ ਦੇਵਾਨੇ ਦੌਰ ਗੀਰ, ਵਾ ਜ਼ੇਬੋ ਆਰਾਇਸ਼ੇ ਜਾਵੇਦਾਨੀ ਸਰੀਰ। guru gobind singh ਪਾਤਸ਼ਾਹ ਜੋ ਗੁਰੂ ਨਾਨਕ ਤੋਂ ਦਸਵੇਂ ਨੇ, ਕਹਿੰਦੇ ਸ਼ੈਤਾਨਾਂ ਨੂੰ ਮਰੋੜਨ ਦੇ ਲਈ ਇਸ ਰੂਹੇ ਜ਼ਮੀਨ ਤੇ ਪ੍ਰਗਟ ਹੋਏ ਨੇ। ਗੁਰੂ ਨਾਨਕ ਦੇ ਅਗੰਮੀ ਤਖਤ ਨੂੰ ਸਜਾਵਟ ਬਖਸ਼ਣ ਵਾਲੇ ਨੇ। ਯਹੀ ਕਾਜ ਧਰਾ ਹਮ ਜਨਮੰ, ਸਮਝ ਲਿਹੋ ਸਾਧੂ ਸਮ ਮਨਮੰ। ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਦੁਸ਼ਟਾਂ ਦਾ ਖਾਤਮਾ ਕਰਨ, ਮਹਾਪੁਰਸ਼ਾਂ ਦੀ ਜੜ ਲਾਉਣ, ਇਸ ਰੂਹੇ ਜ਼ਮੀਨ ਦੇ ਉੱਤੇ guru gobind singh ਪਾਤਸ਼ਾਹ ਕਹਿੰਦੇ ਨੇ ਸਾਡਾ ਆਗਾਜ਼ ਹੋਇਆ ਹੈ। ਜਦੋਂ ਉਹਨਾਂ ਦੇ ਬਾਬਤ ਆਪਾਂ ਪੜ੍ਹਦੇ ਹਾਂ ਔਰ ਦੂਸਰਾ ਜਦੋਂ ਉਹਨਾਂ ਦੀ ਰੂਪ ਰੇਖਾ ਦੇਖਦੇ ਹਾਂ, ਉਹਨਾਂ ਦੀ ਮੂਰਤ ਵੱਲ ਵੇਖੀਏ, ਧਨੁਖ ਧਾਰੀ ਨੇ, ਉਹਨਾਂ ਦੇ ਕੋਲ ਖੜਗ ਹੈ, ਉਹਨਾਂ ਦੇ ਕੋਲ ਤਲਵਾਰ ਹੈ, ਉਹਨਾਂ ਦੇ ਕੋਲ ਤੁਫੰਗ ਹੈ। ਉਹਨਾਂ ਦੀ ਬਾਣੀ ਵੱਲ ਧਿਆਨ ਦਈਏ ਤੇ ਮਹਾਰਾਜ ਆਂਹਦੇ ਨੇ ਹਰ ਜ਼ਰੇ ਦੇ ਵਿੱਚ ਪ੍ਰੇਮ ਘੁਲਿਆ ਹੋਇਆ ਹੈ। ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ, ਹਰ ਜ਼ਰੇ ਦੇ ਵਿੱਚ ਮੁਹੱਬਤ ਹੈ, ਪ੍ਰਭੂ ਦਾ ਪ੍ਰੇਮ ਹੈ। ਅੰਦਰੂਨੀ ਤੌਰ ਤੇ ਬੜਾ ਦਰਵਿਤ ਹਿਰਦਾ ਗੁਰੂ ਦਾ, ਬਹਿਰੂਨੀ ਤੌਰ ਤੇ ਯੁੱਧ ਕਲਾ ਦੇ ਵਿੱਚ ਨਿਪੁੰਨ ਨੇ। ਹੁਣ ਏਡੇ ਦਰਵਿਤ ਹਿਰਦੇ ਵਾਲੇ, ਦਿਆਲੂ ਹਿਰਦੇ ਵਾਲੇ guru gobind singh ਪਾਤਸ਼ਾਹ ਨੂੰ ਤਲਵਾਰ ਕਿਉਂ ਉਠਾਉਣੀ ਪੈਂਦੀ ਹੈ? ਮੁਗਲੀਆ ਸਲਤਨਤ ਜਦੋਂ ਇਸ ਰੂਹੇ ਜ਼ਮੀਨ ਤੇ ਜ਼ੁਲਮ ਕਰਦੀ ਹੈ, ਧਰਮ ਦੀ ਰੱਖਿਆ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਸੀਸ ਦਿੰਦੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਮਹਾਰਾਜ ਦੇ ਸਾਵੇਂ ਜਦੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆਉਂਦਾ ਹੈ, ਗੁਰਦੇਵ ਇਹ ਐਲਾਨ ਕਰਦੇ ਨੇ, ਐ ਔਰੰਗਜ਼ੇਬ, ਤੂੰ ਪ੍ਰੇਮ ਦੀ ਭਾਸ਼ਾ ਨਹੀਂ ਸਮਝ ਸਕਦਾ, ਤੇਰੇ ਲਈ ਤਲਵਾਰ ਦੀ ਭਾਸ਼ਾ ਹੀ ਠੀਕ ਹੈ। ਕੰਡਿਆਂ ਦੇ ਸਾਵੇਂ ਫੁੱਲ ਬਣ ਕੇ ਰਵਾਂਗੇ ਤੇ ਵਿੰਨੇ ਜਾਵਾਂਗੇ, ਕੰਡਿਆਂ ਦੇ ਸਾਵੇਂ ਕੰਡੇ ਬਣ ਕੇ ਟੱਕਰਨਾ ਪੈਂਦਾ। ਸ਼ੇਰ ਦੇ ਸਾਵੇਂ ਸ਼ੇਰ ਟਿਕ ਸਕਦਾ ਹੈ, ਗਊ ਦੀ ਕੋਈ ਹਸਤੀ ਨਹੀਂ ਹੁੰਦੀ। ਐਲਾਨ ਕੀਤਾ ਪਾਤਸ਼ਾਹ ਨੇ, ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਤੂੰ ਔਰੰਗਜ਼ੇਬ ਨਿਰਮਾਣਤਾ ਦੀ, ਫਕੀਰੀ ਦੀ, ਪ੍ਰੇਮ ਦੀ ਭਾਸ਼ਾ ਨਹੀਂ ਸਮਝਦਾ। ਮਜਬੂਰਨ ਮੈਨੂੰ ਲਾਚਾਰ ਹੋ ਕੇ ਹਥਿਆਰ ਉਠਾਉਣਾ ਪੈ ਗਿਆ, ਸ਼ਸਤਰ ਉਠਾਉਣਾ ਪੈ ਗਿਆ। ਤੋ ਸਮਝ ਲਿਓ, ਸਿੱਖ ਜਗਤ ਨੇ ਜਿਹੜੇ ਸ਼ਸਤਰ ਪਹਿਨੇ ਨੇ, ਉਠਾਏ ਨੇ, ਗਊ ਗਰੀਬ ਦੀ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ, ਇਹ ਕਿਸੇ ਦਾ ਘਾਣ ਕਰਨ ਦੇ ਲਈ ਨਹੀਂ ਨੇ। ਤੋ ਮਹਾਰਾਜ ਨੇ ਐਲਾਨ ਕਰ ਦਿੱਤਾ, ਮੈਂ ਮਿੱਟੀ ਵਿੱਚ ਰੁਲਦੇ ਕਿਣਕਿਆਂ ਨੂੰ ਰੂਹੇ ਜ਼ਮੀਨ ਦੇ ਉੱਤੇ ਤਖਤੋ ਤਾਜ ਬਖਸ਼ਾਂਗਾ। ਇਸ ਪ੍ਰਕਾਰ ਦੇ ਨਾਲ ਸਮਾਂ ਬਣਿਆ, ਗੁਰਦੇਵ ਨੇ ਖੰਡੇ ਦੀ ਪੌਲ ਬਖਸ਼ੀ ਹੈ, ਖਾਲਸਾ ਪੰਥ ਸੱਜਿਆ ਹੈ। ਹੁਣ ਇਹ ਬੜਾ ਜ਼ਰੂਰੀ ਹੈ ਯੁੱਧ ਅਭਿਆਸ ਦੇ ਵਿੱਚ ਨਿਪੁੰਨ ਹੋਣਾ। ਗੁਰੂ ਪਰਮੇਸ਼ਰ ਤੇ ਆਪ ਖੁਦ ਖੁਦਾ ਨੇ, ਪਰਮੇਸ਼ਵਰ ਦਾ ਸਰੂਪ ਨੇ। ਇਹ ਤੇ ਆਪਾਂ ਸਮਝ ਸਕਦੇ ਹਾਂ, ਦੁਨੀਆ ਨੂੰ ਸਿਖਾਉਣ ਆਏ ਨੇ, ਗੁਰੂ ਨੂੰ ਕੁਝ ਵੀ ਸਿੱਖਣ ਦੀ ਲੋੜ ਨਹੀਂ, ਨਾ ਕਿਸੇ ਅਭਿਆਸ ਦੀ ਲੋੜ ਹੈ। ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ ਖੁਦਾ ਗੁਰੂ ਨਾਨਕ guru gobind singh ਬਣ ਕੇ ਪ੍ਰਗਟ ਸੀ ਦੁਨੀਆ ਤੇ। ਪਰ ਤੁਹਾਨੂੰ ਗੁਲਾਮਾਂ ਨੂੰ ਆਜ਼ਾਦ ਕਰਵਾਉਣ ਦੇ ਲਈ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਕਰਨਾ ਸੀ, ਉਹਦੇ ਲਈ ਹੋਲੇ ਮਹੱਲੇ ਦੇ ਦਿਵਸ ਦਾ ਆਗਾਜ਼ ਹੁੰਦਾ ਹੈ। ਫਾਰਸੀ ਦਾ ਲਫ਼ਜ਼ ਹੈ ਹੋਲਾ, ਹਮਲੇ ਨੂੰ ਆਖਿਆ ਜਾਂਦਾ ਹੈ। ਮਹੱਲਾ ਅਰਬੀ ਦਾ ਲਫ਼ਜ਼ ਹੈ ਹਲੂਲ ਦੀ ਜਗ੍ਹਾ, ਜਿੱਥੇ ਜਾ ਕੇ ਟਿਕ ਜਾਈਏ। ਖਾਲਸਾ ਪੰਥ ਇਹ ਅਰਥ ਕਰਦਾ ਹੈ, ਕੋਈ ਜਗ੍ਹਾ guru gobind singh ਪਾਤਸ਼ਾਹ ਨੇ ਮੁਕਰਰ ਕਰ ਦੇਣੀ, ਦੋ ਦਲ ਸਾਜ ਲੈਣੇ, ਜਿਹੜਾ ਇਸ ਜਗ੍ਹਾ ਨੂੰ, ਕਿਲੇ ਨੂੰ ਫਤਿਹ ਕਰੇਗਾ ਹੋਲਾ ਖੇਲ ਕੇ ਜੰਗਜੂ ਕਿਰਿਆ ਦੇ ਨਾਲ, ਉਹਨੂੰ ਖੁਸ਼ੀ ਦੇ ਵਿੱਚ ਮਹਾਰਾਜ ਨੇ ਸਿਰੋਪਾਉ ਦੇ ਕੇ ਨਿਵਾਜਣਾ। ਜਦੋਂ ਫਤਿਹ ਕਰਕੇ ਕਿਲਾ ਵਾਪਸ ਆਉਣਾ, ਉਹਨੂੰ ਮਹੱਲਾ ਲਫ਼ਜ਼ ਦੇ ਨਾਲ ਸੰਬੋਧਿਤ ਕੀਤਾ ਜਾਣਾ। ਇਸ ਪ੍ਰਕਾਰ ਦੇ ਨਾਲ guru gobind singh ਪਾਤਸ਼ਾਹ ਨੇ ਦੁਨਿਆਵੀ ਰੰਗ ਦੇ ਬਦਲੇ ਰੱਬੀ ਰੰਗ ਵਿੱਚ ਅਕਾਲ ਪੁਰਖ ਕੀ ਫੌਜ ਨੂੰ ਰੰਗ ਕਰਕੇ, ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਕਰਕੇ ਇਸ ਰੂਹੇ ਜ਼ਮੀਨ ਦੀ ਸਭ ਤੋਂ ਵੱਡੀ ਤਾਕਤ ਔਰੰਗਜ਼ੇਬ ਦੇ ਨਾਲ ਮੱਥਾ ਲਾਉਣ ਲਈ ਤਿਆਰ ਕਰ ਦਿੱਤਾ।
guru gobind singh ਪਾਤਸ਼ਾਹ ਨੇ ਆਪਣੇ ਦੀਵਾਨ ਆਪਣੇ ਕੋਲ ਬੁਲਾਉਣੇ ਕੀਤੇ ਨੇ। ਪਾਤਸ਼ਾਹ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਸੱਦਿਆ ਹੈ, ਖਜ਼ਾਨਚੀ ਮਤੀ ਰਾਮ ਨੂੰ ਸੱਦਿਆ ਹੈ, ਦੀਵਾਨ ਨੰਦ ਚੰਦ ਨੂੰ ਸੱਦਿਆ ਹੈ। ਸੱਦ ਕੇ ਹੁਕਮ ਕਰਦੇ ਨੇ, ਮਾਘ ਬੀਤ ਰਿਹਾ ਹੈ, ਚੇਤ ਦਾ ਆਗਾਜ਼ ਹੋਵੇਗਾ, ਸੰਗਤਾਂ ਨੂੰ ਹੁਕਮਨਾਮੇ ਘੱਲੇ ਜਾਣ, ਆਨੰਦਾਂ ਦੀ ਪੁਰੀ ਵੱਲ ਨੂੰ ਵਹੀਰਾਂ ਘੱਤ ਕੇ ਆਉਣ। ਗੁਲਾਬ, ਕੇਸਰ, ਚੰਦਨ ਆਦ ਇਕੱਤਰ ਕਰਕੇ ਗੁਲਾਲ ਤਿਆਰ ਕੀਤਾ ਜਾਵੇ, ਕੁਮਕੁਮੇ ਪਿਚਕਾਰੀਆਂ ਰੰਗ ਦੇ ਨਾਲ ਭਰ ਲਈਆਂ ਜਾਣ। ਸਮਾਂ ਬਣਿਆ 1757 ਬਿਕਰਮੀ ਸੰਮਤ, ਚੇਤ ਵਧੀ ਇੱਕ ਦਾ। ਤਿੰਨਾਂ ਲੋਕਾਂ ਦਾ ਖਸਮ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਜਿੱਥੇ ਅੱਜ ਕੱਲ ਕਿਲਾ ਹੋਲਗੜ੍ਹ ਹੈ, ਇੱਥੇ ਬਹੁਤ ਵੱਡਾ ਚਬੂਤਰਾ ਵਿਛਾਈ ਕਰਵਾਈ ਗਈ ਹੈ, ਦੀਵਾਨ ਸਜਿਆ ਹੋਇਆ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ ਗੁਰਦੇਵ ਨੇ ਚਿੱਟਾ ਪੁਸ਼ਾਕਾ ਪਹਿਨਿਆ ਹੋਇਆ ਸੀ, ਨੀਲਾ ਦਸਤਾਰਾ ਸਜਾਇਆ ਹੋਇਆ ਹੈ। ਬਸੰਤ ਰਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਕੀਰਤਨੀਆਂ ਨੇ ਕੀਰਤਨ ਸ਼ੁਰੂ ਕੀਤਾ। ਬਾਣੀ ਦਾ ਇਹ ਸ਼ਬਦ ਪੜ੍ਹਦੇ ਨੇ, ਗੁਰ ਸੇਵੋ ਕਰ ਨਮਸਕਾਰ, ਆਜ ਹਮਾਰਾ ਮੰਗਲਚਾਰ। ਕੀਰਤਨ ਦੀ ਸਮਾਪਤੀ ਹੁੰਦੀ ਹੈ। ਇਤਿਹਾਸ ਦੇ ਵਿੱਚ ਇਹ ਜ਼ਿਕਰ ਮਿਲਦਾ ਹੈ, ਪੰਜ ਪਿਆਰੇ ਸਹਿਬਾਨ ਗੁਰਾਂ ਦੇ ਸਾਹਮਣੇ ਆ ਜਾਂਦੇ ਨੇ। ਭਾਈ ਸਾਹਿਬ ਭਾਈ ਨੰਦ ਲਾਲ ਵਰਗੇ ਮਹਾਨ ਕਵੀ ਮਹਾਪੁਰਸ਼ ਗੁਰਾਂ ਦੇ ਸਾਹਮਣੇ ਆ ਜਾਂਦੇ ਨੇ। ਹੁਣ ਉਹ ਜਿਹੜਾ ਰੰਗ ਤਿਆਰ ਕੀਤਾ ਗਿਆ ਖੁਸ਼ਬੂਦਾਰ, ਦੀਵਾਨ ਦੀ ਸਮਾਪਤੀ ਤੋਂ ਬਾਅਦ ਪੰਜਾਂ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਲਾਲ ਲਾ ਕੇ ਰੰਗ ਦੇ ਨਾਲ ਪੂਜਨ ਕੀਤਾ। ਹੁਣ ਇੱਧਰ ਨੂੰ ਧਿਆਨ ਦਿਓ, ਕਈਆਂ ਨੂੰ ਬ੍ਰਾਹਮਣ ਫੋਬੀਆ ਹੋਇਆ, ਹਰ ਗੱਲ ਵਿੱਚ ਬ੍ਰਾਹਮਣਵਾਦ ਇਹਨਾਂ ਨੂੰ ਜਾਪਣ ਲੱਗ ਪੈਂਦਾ। ਇਤਿਹਾਸ ਨੂੰ ਜਦੋਂ ਆਪਾਂ ਵਾਚਦੇ ਆਂ ਗੁਰਬਾਣੀ ਦੀ ਰੋਸ਼ਨੀ ਵਿੱਚ, ਤਾਂ ਸਮਝ ਪੈਂਦੀ ਹੈ ਸਿੱਖ ਗੁਰੂ ਪਰਮੇਸ਼ਰ ਦੀ ਪੂਜਾ ਕਰਦਾ, ਉਹਦੇ ਤੋਂ ਲਹਿਦਾ ਕਿਸੇ ਦੀ ਨਹੀਂ। ਗੁਰ ਮੇਰੀ ਪੂਜਾ, ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ, ਗੁਰ ਭਗਵੰਤ। ਸਿੱਖ ਸਦਾ ਹੀ ਗੁਰੂ ਦੀ ਸੇਵਾ ਵਿੱਚ ਲੱਗਾ ਰਹਿੰਦਾ ਹੈ। I worship and adore my Guru. ਇੱਕ ਗੁਰੂ ਗੋਬਿੰਦ ਸਿੰਘ ਤੋਂ ਲਹਿਦਾ ਸਿੱਖ ਕਿਸੇ ਦੀ ਪੂਜਾ ਨਹੀਂ ਕਰਦਾ। ਹੁਣ ਕਈਆਂ ਨੂੰ ਪੂਜਾ ਲਫ਼ਜ਼ ਤੋਂ ਵੀ ਮੁਸ਼ਕਲ ਖੜੀ ਹੋ ਜਾਂਦੀ, ਬ੍ਰਾਹਮਣ ਆਗਾਜ਼ ਹੁੰਦਾ ਹੈ। ਕਿਧਰੇ ਨਾ ਕਿਧਰੇ ਅਲਫਾਜ਼, ਕਿਧਰੇ ਨਾ ਕਿਧਰੇ ਸਿਧਾਂਤ 19 21 ਮੇਲ ਖਾ ਜਾਂਦੇ ਨੇ। ਯਹੂਦੀਆਂ ਤੋਂ ਕ੍ਰਿਸਚੀਅਨਿਟੀ, ਇਸਲਾਮ ਜਗਤ ਚੱਲਦਾ ਹੈ, 70% ਸਿਧਾਂਤ ਰਲ ਜਾਣਗੇ। ਇਸੇ ਤਰ੍ਹਾਂ ਭਾਰਤ ਵਰਸ਼ ਵਿੱਚ ਸਨਾਤਨੀ ਨੇ ਹਿੰਦੂਇਜ਼ਮ ਹੈ, ਬੁੱਧਿਸਟ ਲੋਕ ਨੇ ਜੈਨਿਜ਼ਮ ਨੇ, ਸਿੱਖਇਜ਼ਮ ਨੇ। ਇੱਕੇ ਸਬ ਕੰਟੀਨੈਂਟ ਦੀ ਉਪਜ ਹੋਣ ਦੇ ਕਾਰਨ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਸਿਧਾਂਤ ਮੇਲ ਖਾਂਦਾ। ਇਹਦਾ ਮਤਲਬ ਇਹ ਨਹੀਂ ਵੀ ਜੇ ਖਾਲਸੇ ਨੇ ਰੰਗ ਬਖੇਰ ਲਿਆ ਤੇ ਕੱਚੇ ਰੰਗ ਦੇ ਨਾਲ ਉਹ ਸਨਾਤਨੀ ਬਣ ਜਾਵੇਗਾ। ਤੋ ਥੋੜਾ ਜਿਹਾ ਮੇਧਾ ਵੱਡਾ ਰੱਖਿਆ ਕਰੋ, ਸੰਕੀਰਣ ਨਾ ਕਰੋ ਆਪਣੇ ਧਰਮ ਨੂੰ। ਦੋ ਚੀਜ਼ਾਂ ਦੇ ਨਾਲ ਧਰਮ ਜੁਦਾ ਹੁੰਦੇ ਨੇ, ਇੱਕ ਚਿੰਨ੍ਹ ਤੇ ਦੂਸਰਾ ਗ੍ਰੰਥ। ਸਨਾਤਨੀਆਂ ਦਾ ਧਾਰਮਿਕ ਗ੍ਰੰਥ ਭਗਵਤ ਗੀਤਾ ਹੈ ਜਾਂ ਵੇਦ ਨੇ। ਮਰਿਆਦਾ ਦੇ ਗ੍ਰੰਥ ਸ਼ਾਸਤਰ, ਸਿਮਰਤੀਆਂ, ਪੁਰਾਣ, ਪ੍ਰਾਚੀਨ ਗ੍ਰੰਥ ਨੇ। ਸਿੱਖ ਜਗਤ ਦਾ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ। ਸਾਹਿਤਿਕ ਗ੍ਰੰਥ, ਇਤਿਹਾਸ ਦੇ ਗ੍ਰੰਥ, ਦਸਮ ਬਾਣੀ ਹੈ, ਸਰਬਲੋ ਹੈ। ਸਾਡੇ ਕੋਲ ਭਾਈ ਨੰਦ ਲਾਲ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ ਰਹਿਤਨਾਮੇ ਨੇ। ਇਸਲਾਮ ਜਗਤ ਦੇ ਕੋਲ ਕੁਰਾਨ ਪਈ ਹੈ, ਧਾਰਮਿਕ ਗ੍ਰੰਥ। ਹਦੀਸ ਦੇ ਅਕੋਰਡਿੰਗ ਉਹ ਜੀਵਨ ਬਤੀਤ ਕਰਦਾ, ਉਹਨਾਂ ਦੇ ਸ਼ਾਸਤਰ ਨੇ। ਕ੍ਰਿਸਚੀਅਨਿਟੀ ਕੋਲ ਬਾਈਬਲ ਹੈ, ਧਾਰਮਿਕ ਗ੍ਰੰਥ, ਹੋਰ ਬੜੀਆਂ ਸੇਂਟਸ ਦੀਆਂ ਬੁੱਕਸ ਮਰਿਆਦਾ ਦੀਆਂ ਪਈਆਂ। ਚਿੰਨ੍ਹਾਂ ਵੱਲ ਆਓ, ਸਨਾਤਨੀ ਜੰਜੂ ਪਾਉਂਦੇ ਨੇ, ਕ੍ਰਿਸਚੀਅਨਿਟੀ ਕ੍ਰਾਸ ਚੱਕੀ ਫਿਰਦੀ ਹੈ। ਆ ਸਾਨੂੰ ਪੰਜ ਕੱਕੇ ਦਿੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਕੱਚ, ਕੜਾ, ਕਿਰਪਾਨ, ਕੰਘਾ, ਕੇਸ। ਤੋ ਅਸੀਂ ਦੂਜੇ ਧਰਮਾਂ ਨਾਲੋਂ ਚਿੰਨ੍ਹ ਕਰਕੇ, ਗ੍ਰੰਥ ਕਰਕੇ ਜੁਦਾ ਹਾਂ। ਕਿਧਰੇ ਕਿਸੇ ਤਿਉਹਾਰ ਦੀ ਵਧਾਈ ਦੇਣ ਦੇ ਨਾਲ ਤੁਹਾਡਾ ਧਰਮ ਨਹੀਂ ਬਦਲ ਜਾਂਦਾ, ਰੰਗ ਬਖੇਰਨ ਦੇ ਨਾਲ ਧਰਮ ਨਹੀਂ ਬਦਲ ਜਾਂਦਾ। ਤੋ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਇਹ ਗੁਰੂ ਦੀ ਪੂਜਾ ਦੀ ਗੱਲ ਕਰਦੇ ਨੇ, ਕਿਤੇ ਬ੍ਰਾਹਮਣ ਵਾਸਤੇ ਨਹੀਂ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਹੜਾ ਗੁਰੂ ਨਾਨਕ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਦੀ ਪੂਜਾ ਕਰੇਗਾ, ਇਸ ਰੂਹੇ ਜ਼ਮੀਨ ਤੇ ਉਹਦੀ ਪੂਜਾ ਹੋਵੇਗੀ। ਠਾਕੁਰ ਕਾ ਸੇਵਕ ਸਦਾ ਪੁਜਾਰੀ, ਅਸੀਂ ਸਦਾ ਹੀ ਆਪਣੇ ਗੁਰਦੇਵ ਦੇ ਪੁਜਾਰੀ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਦਾ ਰੰਗ ਦੇ ਨਾਲ ਪੂਜਨ ਕਰ ਲਿਆ, ਫਿਰ ਭਾਈ ਨੰਦ ਲਾਲ ਜ਼ਿਕਰ ਕਰਦੇ ਨੇ, ਪਿਚਕਾਰੀਆਂ ਕੁਮਕੁਮਿਆਂ ਦੇ ਨਾਲ ਅਸੀਂ ਇੱਕ ਦੂਜੇ ਨੂੰ ਰੰਗਣਾ ਕੀਤਾ ਹੈ। ਕਿਲਾ ਹੋਲਗੜ੍ਹ ਦਾ ਇਤਿਹਾਸ ਹੈ, ਇੱਥੋਂ ਮਹੱਲਾ ਖੇਡਦੇ ਹੋਏ ਸਿੰਘ ਚੱਲਦੇ ਨੇ। ਦੀਨ ਦੁਨੀਆ ਦੇ ਮਾਲਕ ਤਿਲਕ ਜੰਜੂ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੁਕੱਦਸ ਅਸਥਾਨ ਸੀਸਗੰਜ ਸਾਹਿਬ ਵਿਖੇ ਪਹੁੰਚਣਾ ਹੁੰਦਾ ਹੈ। ਕਵੀਸ਼ਰਾਂ ਨੇ ਕਬਿਤ ਗਾਏ, ਕਵੀਆਂ ਨੇ ਕਾਵ ਰਚਨਾ ਪ੍ਰਗਟ ਕੀਤੀ। ਉੱਥੇ ਫਿਰ ਭਾਈ ਨੰਦ ਲਾਲ ਦੀ ਗਜ਼ਲ ਪ੍ਰਗਟ ਹੁੰਦੀ ਹੈ, ਜਿਸ ਗਜ਼ਲ ਨੂੰ ਸੁਣ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨੰਦ ਲਾਲ ਨੂੰ ਦੀਵਾਨ ਗੋਇਆ ਲਕਬ ਬਖਸ਼ਣਾ ਕੀਤਾ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੀ ਮਹਿਮਾ ਗਾਉਂਦੇ ਹੋਏ ਕਵੀ ਰਾਜ ਸੰਤੋਖ ਸਿੰਘ ਬ੍ਰਿਜ ਭਾਸ਼ਾ ਦੇ ਮਹਾਨ ਗ੍ਰੰਥ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ, ਸੁਨਤ ਪ੍ਰਸੰਨ ਗੁਰੂ ਅਬਿਰਾਮ। ਭਾਈ ਨੰਦ ਲਾਲ ਨੂੰ ਖੁਸ਼ੀਆਂ ਦਿੱਤੀਆਂ। ਹੁਣ ਉਹ ਗਜ਼ਲ ਕਿਹੜੀ ਹੈ? ਸਭ ਤੋਂ ਵੱਡੀ ਗਵਾਹੀ ਹੈ ਹੋਲੇ ਮਹੱਲੇ ਦੇ ਬਾਬਤ ਵੀ ਕਿਵੇਂ ਖੇਲਿਆ ਗਿਆ ਹੈ। ਫਾਰਸੀ ਦੇ ਬੋਲ ਨੇ, ਧਿਆਨ ਨਾਲ ਸੁਣਿਓ। ਗੁਲੇ ਹੋਲੀ ਬਾਬਾਗੇ ਦਹਿਰ ਬੂ ਕਰਦ, ਲਬੇ ਚੂ ਗੁੰਚਹਰਾ ਫਰਖੁੰਦੇ ਖੂੰ ਕਰਦ। ਭਾਈ ਨੰਦ ਲਾਲ ਕਹਿੰਦੇ ਨੇ ਹੋਲੀ ਦਾ ਫੁੱਲ ਇਸ ਦੁਨੀਆ ਦੇ ਬਾਜ਼ਾਰ ਦੇ ਵਿੱਚ ਖਿੜ ਉੱਠਿਆ ਹੈ। ਇਸ ਬਾਜ਼ਾਰ ਦੇ ਵਿੱਚ ਲੋਕਾਂ ਦੇ ਬੁੱਲ ਮੁਰਝਾਏ ਪਏ ਸਨ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਲਾਲ ਬਖੇਰਿਆ, ਸਭਨਾਂ ਦੇ ਬੁੱਲਾਂ ਦੇ ਉੱਤੇ ਹਾਸੇ ਪ੍ਰਫੁੱਲਤ ਹੋ ਗਏ। ਜਿਹੜੀ ਭਾਰਤ ਦੀ ਰੂਹੇ ਜ਼ਮੀਨ ਨੇ ਕਦੇ ਹੱਸ ਕੇ ਨਹੀਂ ਸੀ ਵੇਖਿਆ ਮੁਗਲੀਆ ਸਲਤਨਤ ਦੀ ਗੁਲਾਮੀ ਵਿੱਚ, ਅੱਜ ਪਹਿਲੀ ਵਾਰ ਉਹਨਾਂ ਦੇ ਚਿਹਰੇ ਤੇ ਖੇੜਾ ਵੇਖਿਆ। ਗੁਲਾਬੋ ਅੰਬਰੋ ਮੁਸ਼ਕੋ ਅਬੀਰੋ ਚੂ ਬਾਰਾ ਬਾਰਸ਼ੇ ਅਜ਼ ਸੂ ਬਸੂ ਕਰਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਦੀਨ ਦੁਨੀਆ ਦੇ ਮਾਲਕ ਨੇ ਗੁਲਾਬ, ਮੁਸ਼ਕੰਬਰ, ਕਸਤੂਰੀ ਆਦ ਅੰਬੀਰ ਆਪਣੇ ਪਾਵਨ ਹਸਤ ਕਮਲਾਂ ਵਿੱਚ ਲੈ ਲਏ। ਮੀਂਹ ਦੇ ਪਾਣੀ ਵਾਂਗੂ ਚਾਰ ਤਰਫ ਤੋਂ ਰੰਗਾਂ ਦੀ ਵਰਖਾ ਹੋਣ ਲੱਗ ਪਈ। ਜ਼ਹੇ ਪਿਚਕਾਰੀਏ ਪੁਰ ਜ਼ਾਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਰਕਤ ਦੇ ਨਾਲ ਘੋਲੇ ਹੋਏ ਕੇਸਰ ਦੇ ਰੰਗ ਦੀ ਪਿਚਕਾਰੀ ਜਦੋਂ ਪ੍ਰਫੁੱਲਤ ਹੋਈ, ਕਹਿੰਦੇ ਉਦੋਂ ਹਰ ਬੇਰੰਗ ਰੰਗ ਉੱਡੇ ਹੋਏ ਸਨ ਭਾਰਤ ਦੇ ਲੋਕਾਂ ਦੇ। ਬੇਰੰਗ ਦਾ ਦੂਜਾ ਭਾਵ ਹੈ ਬਿਮਾਰ। ਇਹ ਜਿਹੜੀ ਗੁਲਾਮੀ ਦੀ ਬਿਮਾਰੀ ਸੀ, ਅੱਜ ਇਉਂ ਜਾਪਿਆ ਗਲੋਂ ਲਹਿ ਗਈ ਹੈ। ਹਰ ਬੇਰੰਗ ਦੇ ਚਿਹਰੇ ਤੇ ਰੰਗ ਖਿੜ ਉੱਠਿਆ। ਗੁਲਾਲ ਫਸਾਨੀ ਅਜ਼ ਦਸਤੇ ਮੁਬਾਰਕ ਜ਼ਮੀਨੋ ਆਸਮਾਰਾ ਸੁਰਖ ਰੂ ਕਰਦ। ਆ ਆਨੰਦਾਂ ਦੀ ਪੁਰੀ ਤੇ ਰੰਗੀਨ ਹੋਈ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮੁਬਾਰਕ ਹੱਥਾਂ ਚੋਂ ਗੁਲਾਲ ਉੱਡਣ ਤੋਂ ਬਾਅਦ ਇਉਂ ਜਾਪਿਆ ਜਿਵੇਂ ਜ਼ਮੀਨ ਤੇ ਅਸਮਾਨ ਵੀ ਰੰਗੀਨ ਹੋ ਗਏ ਹੋਣ। ਦੋ ਆਲਮ ਗੁਜਸ਼ਤ ਰੰਗੀ ਅਜ਼ ਤੁਫੈਲਸ਼ ਚੂ ਸ਼ਾਹਮ ਜਾਮਾ ਰੰਗੀ ਦਰ ਗੁਲੂ ਕਰਦ। ਉਹ ਜਿਹੜਾ ਚਿੱਟਾ ਜਿਹਾ ਬਾਣਾ ਸੀ ਨਾ ਕਲਗੀਧਰ ਦੇ, ਉਹ ਵੀ ਰੰਗਿਆ ਗਿਆ। ਇਉਂ ਜਾਪਿਆ ਜਿਵੇਂ ਦੋਵੇਂ ਆਲਮ ਹੀ ਗੁਰੂ ਗੋਬਿੰਦ ਸਿੰਘ ਨੇ ਰੰਗ ਦਿੱਤੇ ਨੇ, ਲੋਕ ਤੇ ਪਰਲੋਕ। ਤੋ ਇਉਂ ਹੋਲਾ ਖੇਲਿਆ ਜਾ ਰਿਹਾ ਹੈ। ਕਸੇ ਕੋ ਦੀਦ ਦੀਦਾਰੇ ਮੁਕੱਦਸ ਮੁਰਾਦੇ ਉਮਰ ਰਾ ਹਾਸਿਲ ਨਿਕੋ ਕਰਦ। ਕਹਿੰਦੇ ਉਸ ਦਿਨ ਜਿਨੇ ਵੀ ਮੇਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਪੂ ਦਾ ਦੀਦਾਰ ਕੀਤਾ, ਉਸ ਦਿਨ ਜ਼ਿੰਦਗੀ ਦੀ ਹਰ ਉਹਦੀ ਮੁਰਾਦ ਪੂਰੀ ਹੋ ਗਈ, ਹਰ ਮਨ ਇੱਛਤ ਫਲ ਉਹਨੂੰ ਪ੍ਰਾਪਤ ਹੋ ਗਿਆ। ਸ਼ਬਦ ਕੁਰਬਾਨੇ ਖਾ ਕੇ ਰਾਹੇ ਸੰਗਤ ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦ। ਕਹਿੰਦੇ ਉਹ ਜਿਹੜੀ ਸੰਗਤ ਆਈ ਹੈ ਨਾ ਅਨੰਦਪੁਰ, ਜਿਹੜਾ ਵੀ ਉਹਨਾਂ ਦੀ ਖਾਕ ਮਸਤਕ ਨੂੰ ਲਾ ਲਵੇਗਾ ਉਹ ਨਜ਼ਾਤ ਹਾਸਲ ਕਰੇਗਾ, ਰੋਗਾਂ ਸੋਗਾਂ ਤੋਂ 84 ਲੱਖ ਜੂਨਾਂ ਤੋਂ ਮੁਕਤ ਹੋ ਜਾਵੇਗਾ। ਨੰਦ ਲਾਲ ਦੀ ਇਹੀ ਖਾਹਿਸ਼ ਸੀ, ਗੁਰੂ ਪਰਮੇਸ਼ਰ ਤੇ ਸੰਗਤਾਂ ਦੀ ਧੂੜੀ ਮਿਲੇ ਤੇ ਜੀਵਨ ਸਫਲਾ ਹੋ ਜਾਵੇ। ਬਾਣੀ ਆਂਦੀ ਹੈ, ਗੁਰ ਕੀ ਧੂੜ ਕਰੋ ਇਸਨਾਨ, ਸਾਚੀ ਦਰਗਹਿ ਪਾਈਐ ਮਾਨ। ਜਿਹੜਾ ਗੁਰੂ ਪਰਮੇਸ਼ਰ ਦੇ ਚਰਨਾਂ ਦੀ ਧੂੜੀ ਲੈਂਦਾ ਹੈ, ਲੋਕ ਪਰਲੋਕ ਸੌਰ ਜਾਂਦਾ ਹੈ। ਇੱਕ ਹੋਰ ਜਗ੍ਹਾ ਬਾਣੀ ਚ ਆਉਂਦਾ, ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਹੇ। ਗੁਰਸਿੱਖਾਂ ਸੰਗਤਾਂ ਦੀ ਧੂੜ ਜੀਵਨ ਸਫਲਾ ਕਰਦੀ ਹੈ। ਕਹਿੰਦੇ ਜਿੰਨੇ ਜਿੰਨੇ ਉਸ ਦਿਨ ਸੰਗਤ ਦੇ ਚਰਨ ਦੀ ਧੂੜ ਮਸਤਕ ਨੂੰ ਲਾਈ, ਉਹਦਾ ਜੀਵਨ ਸਫਲਾ ਹੋ ਗਿਆ। ਜਦੋਂ ਆਪਾਂ ਅੱਗੇ ਇਤਿਹਾਸ ਨੂੰ ਵਾਚਦੇ ਆਂ, ਹੁਣ ਇੱਥੇ ਜਿਹੜਾ ਕਿੰਤੂ ਪਰੰਤੂ ਕੀਤਾ ਜਾਂਦਾ ਰੰਗ ਪਾਉਣ ਤੇ, ਡਾਕਟਰ ਭਾਈ ਵੀਰ ਸਿੰਘ ਨੇ ਬੜੇ ਸੁੰਦਰ ਅਲਫਾਜ਼ਾਂ 'ਚ ਸਮਝਾਇਆ ਹੈ ਕਵੀਰਾਜ ਸੰਤੋਖ ਸਿੰਘ ਦੀ ਰਚਨਾ ਲੈ ਕੇ। ਭਾਈ ਸੰਤੋਖ ਸਿੰਘ ਬ੍ਰਿਜ ਭਾਸ਼ਾ ਵਿੱਚ ਕਹਿੰਦੇ ਨੇ, ਹਿੰਦੁਨ ਕੇ ਦਿਨ ਹੋਲ ਦੀਵਾਲੀ ਇਤਿਆਦਿਕ ਦਿਨ ਚਲਹਿ ਕੁਚਾਲੀ, ਬਿਨਾ ਲਾਜ ਕੇ ਹੋਏ ਨਰ ਨਾਰੀ, ਕਰ ਹੈ ਖਰਾਬਾ ਕਾਢਤ ਗਾਰੀ। ਕਹਿੰਦੇ ਹਿੰਦੂ ਵੀਰਾਂ ਦੇ ਤਿਉਹਾਰ ਦੀਵਾਲੀ ਤੇ ਹੋਲੀ ਬੜੇ ਮਸ਼ਹੂਰ ਨੇ, ਪਰ ਮੁਸ਼ਕਲ ਇਹ ਹੈ ਇਹਨਾਂ ਤਿਉਹਾਰਾਂ ਤੇ ਆਪਣੇ ਇਸ਼ਟ ਦੇ ਪੂਜਨ ਤੋਂ ਲਹਿਦਾ ਬਹੁਤਾ ਮਾੜੇ ਕਰਮ ਹੀ ਕੀਤੇ ਜਾਂਦੇ ਨੇ। ਹਿੰਦੂਆਂ ਦੀ ਹੋਲੀ ਵਰਗਾ ਖਾਲਸੇ ਦਾ ਹੋਲਾ ਨਹੀਂ ਹੈ। ਹੁਣ ਜਦੋਂ ਹਿੰਦੂ ਪਰਿਵਾਰਾਂ 'ਚ ਆਪਾਂ ਰੰਗ ਦੀ ਵਰਖਾ ਵੱਲ ਧਿਆਨ ਦਿੰਨੇ ਆ, ਨੰਦਗਾਉਂ ਦੇ ਜਿਹੜੇ ਮਰਦ ਨੇ ਨਾ, ਬੀਬੀ ਰਾਧਾ ਦੇ ਪਿੰਡ ਬਰਸਾਨਾ ਦੇ ਵਿੱਚ ਜਦੋਂ ਲੱਠਮਾਰ ਹੋਲੀ ਖੇਡਦੇ ਨੇ, ਤੋ ਕਦੇ ਇਹਦੇ ਬਾਰੇ ਖੋਜ ਕੱਢਿਓ, ਪਰ ਇਸਤਰੀਆਂ ਦੇ ਰੰਗ ਪਾਉਂਦੇ ਨੇ, ਬੀਬੀਆਂ ਅੱਗੋਂ ਬੰਦਿਆਂ ਦੇ ਡਾਂਗਾਂ ਮਾਰਦੀਆਂ ਨੇ। ਇਸ ਪ੍ਰਕਾਰ ਦੇ ਨਾਲ ਪਰਾਏ ਤਨ ਨੂੰ ਸਪਰਸ਼ ਕਰਕੇ ਵਾਸ਼ਨਾ ਪੈਦਾ ਹੁੰਦੀ ਹੈ, ਗਾਲੀ ਗਲੋਚ ਕੀਤਾ ਜਾਂਦਾ ਹੈ। ਕਿਧਰੇ ਤੁਸੀਂ ਹਰਿਆਣੇ ਚਲੇ ਜਾਓ, ਹੋਲੀ ਦੁਲਹੰਦੀ ਨਾਮ ਹੈ ਉਹਦਾ, ਗਾਰਾ ਹੱਥ ਆ ਗਿਆ ਤੇ ਉਹ ਪਾ ਦਿਓ, ਕਾਲਾ ਤੇਲ ਹੱਥ ਆ ਗਿਆ ਤੇ ਉਹ ਮੂੰਹ ਤੇ ਮਲ ਦਿਓ, ਗੰਦੀਆਂ ਗਾਲਾਂ ਇੱਕ ਦੂਜੇ ਨੂੰ ਦਿਓ। ਭਾਬੀਆਂ ਦੇ ਦਿਓਰ ਜਦੋਂ ਰੰਗ ਪਾਉਂਦੇ ਨੇ ਤੇ ਉਹ ਸਾੜੀਆਂ ਨੂੰ ਗੰਢਾਂ ਦੇ ਕੇ ਨਾ ਛਾਂਟੇ ਬਣਾ ਕੇ ਦਿਓਰਾਂ ਨੂੰ ਮਾਰਦੀਆਂ ਨੇ। ਖਾਲਸੇ ਦਾ ਹੋਲਾ ਇਸ ਹੋਲੀ ਵਰਗਾ ਨਹੀਂ ਹੈ। ਚਿੱਕੜ ਉਛਾਲੋ, ਕਿਸੇ ਦੇ ਕਾਲਾ ਤੇਲ ਲਾਓ, ਜਾਂ ਗੈਰ ਇਸਤਰੀ ਦੇ ਗੈਰ ਮਰਦ ਦੇ ਬੁਰੀ ਵਾਸ਼ਨਾ ਨਾਲ ਸਰੀਰ ਨੂੰ ਸਪਰਸ਼ ਕਰੋ, ਨਹੀਂ।
ਖਾਲਸਾ ਖੁਸ਼ਬੂਦਾਰ ਰੰਗ ਬਖੇਰਦਾ ਹੈ। ਇਹਦੇ ਬਾਅਦ ਜੰਗਜੂ ਕਿਰਿਆ ਨੂੰ ਅੰਜਾਮ ਦਿੰਦਾ ਹੈ। ਜਿੱਥੇ ਪੀਰੀ ਦੀ ਗੱਲ ਹੈ, ਉੱਥੇ ਮੀਰੀ ਦੀ ਗੱਲ ਚੱਲਦੀ ਹੈ। ਹੋਲੇ ਮਹੱਲੇ ਦਾ ਇਹੀ ਸਿਧਾਂਤ ਰਿਹਾ। ਗੁਰਬਾਣੀ ਕੀਰਤਨ ਹੁੰਦਾ, ਕਵੀ ਦਰਬਾਰ ਲੱਗਦੇ ਨੇ, ਢਾਡੀ ਸਿੰਘ ਵਾਰਾਂ ਲਾਉਂਦੇ ਨੇ, ਗੁਲਾਲ ਬਖੇਰਿਆ ਜਾਂਦਾ ਹੈ, ਫਿਰ ਜੰਗਜੂ ਕਿਰਿਆ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹੀ ਜੰਗਜੂ ਕਿਰਿਆ ਸੀ ਜਿਹਦੇ ਨਾਲ ਮਿੱਟੀ ਵਿੱਚ ਰੁਲਦੇ ਕਿਣਕੇ ਮਨਸੂਰ ਹੋ ਗਏ। ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, 12 ਮਿਸਲਾਂ ਦੇ ਜਥੇਦਾਰਾਂ ਨੇ ਦਿੱਲੀ ਜਿੱਤ ਲਈ। 700 ਵਰੇ ਤੋਂ ਜਿਹੜੀ ਗੁਲਾਮ ਦਿੱਲੀ ਸੀ, ਇਹੋ ਜਿਹੇ ਤਿਉਹਾਰਾਂ ਤੇ ਜੰਗਜੂ ਕਿਰਿਆ ਦੀ ਪ੍ਰੈਕਟਿਸ ਕਰਕੇ ਹੀ ਖਾਲਸੇ ਨੇ ਮਾਰੀ ਸੀ। ਤੋ ਇਹ guru gobind singh ਦੀ ਅਜ਼ਮਤ ਹੈ। ਸਤਿਗੁਰ ਮੇਰਾ ਤਾਣ ਤਾਣ, ਮੈਂ Guru is power of powerless. ਉਹਨਾਂ ਖਾਲਸੇ ਨੂੰ ਮਨਸੂਰ ਬਣਾਉਣ ਲਈ ਮਹਾਨ ਹੋਲੇ ਮਹੱਲੇ ਦਾ ਤਿਉਹਾਰ ਬਖਸ਼ਿਆ ਹੈ। ਆਪ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਪ੍ਰਫੁੱਲਤ ਰਵੇ। ਸਿੱਖ ਜਗਤ ਦੀ ਸਿਰਮੌਰ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸੇਵਾਦਾਰਾਂ ਦਾ ਧੰਨਵਾਦ। ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਜਿਨ੍ਹਾਂ ਨੇ ਸੱਦਾ ਦਿੱਤਾ ਸੀ ਆਪ ਸੰਗਤ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਹੈ ਜੀ।